ਇੱਥੇ ਪੰਦਰਾਂ ਪੰਦਰਾਂ ਫੁੱਟ ਦਾ ਪਾਣੀ ਹੈ ਜੀ।
ਪੰਦਰਾਂ ਫੁੱਟ ਪਾਣੀ ਇੱਥੇ। ਪ- ਪਿੰਡ ਦਾ ਦੁਬਾਰਾ ਨਾਮ ਬੋਲਿਓ।
ਇਹ ਚੱਕ ਹਾਮਦ।
ਚੱਕ ਹਾਮਦ, ਹਾਮਦ ਚੱਕ ਪਿੰਡ, ਪੰਦਰਾਂ ਪੰਦਰਾਂ ਫੁੱਟ ਪਾਣੀ ਹੈ ਜੀ ਇਸ ਇਲਾਕੇ 'ਚ।
ਆਮ ਚੱਕ, ਆਮ ਚੱਕ।
ਔਰ ਖਾਲਸਾ ਏਡ ਵਾਲੇ ਸਾਡੇ ਭਰਾ ਦੇਖੋ ਆਹ ਸਾਰੇ, ਤੁਹਾਨੂੰ ਪਤਾ ਹਰ ਇਲਾਕੇ 'ਚ ਸਭ ਤੋਂ ਪਹਿਲਾਂ ਇਹ ਪਹੁੰਚਦੇ ਨੇ। ਸੋ ਇਹਨਾਂ ਦਾ ਸਭ ਤੋਂ ਪਹਿਲਾਂ thank you ਭਰਾ ਸਾਰਿਆਂ ਦਾ।
ਮਿਹਰਬਾਨੀ ਜੀ।
ਰਵੀ ਭਾਈ ਦਾ thank you, ਉਹਨਾਂ ਦੀ ਸਾਰੀ ਟੀਮ the thank you. ਔਰ ਖੁਸ਼ੀ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਸਾਡੇ ਭਰਾ ਹਮੇਸ਼ਾ ਹਰ ਜਗ੍ਹਾ ਪਹੁੰਚਦੇ ਨੇ, ਜਿੰਨੀਆਂ ਵੀ ਐਨਜੀਓਜ਼ ਨੇ। ਔਰ ਉਹਨਾਂ ਦੇ ਨਾਲ ਨਾਲ ਫਿਰ ਜਿਹੜੇ ਸਾਡੇ ਪਿੰਡਾਂ ਵਾਲੇ ਜਿਹੜੇ ਕਿਸਾਨ ਭਰਾ, ਉਹ ਜਦੋਂ ਵੀ ਕਿਸੇ ਤੇ ਪ੍ਰੋਬਲਮ ਪੈਂਦੀ ਆ, ਫਿਰ ਸਭ ਤੋਂ ਪਹਿਲਾਂ ਸਾਡੇ ਉਹੀ ਪੰਜਾਬੀ ਭੈਣ ਭਰਾ ਖੜੇ ਹੁੰਦੇ ਨੇ, ਸਰਕਾਰਾਂ ਆਉਣ ਨਾ ਆਉਣ। ਤੇ ਪਾਣੀ ਦੇਖੋ ਇੱਥੇ, ਹਾਲ ਦੇਖੋ, ਟਾਵੇਂ ਟਾਵੇਂ ਘਰ ਜਿਹੜੇ ਨੇ, ਉਹ ਘਰ ਦੇਖੋ, ਘਰ ਚਾਹੇ ਪੱਕੇ ਨੇ ਪਰ ਤਾਂ ਵੀ ਦੇਖੋ ਹਾਲ ਇੱਥੇ ਕਿੰਨੀ ਦੂਰ ਦੂਰ ਤੱਕ ਪਾਣੀ ਹੈ। ਬਹੁਤ ਬੁਰਾ ਹਾਲ ਹੈ।
ਕੋਠੀਆਂ ਦੇਖੋ ਜੀ, ਰੇਤ ਵਾਲੀ ਕੋਠੀ ਢਹਿ ਗਈ ਸਾਰੀ।
ਹੈਂ? ਆ ਕੋਠੀ ਸੀ ਇੱਥੇ?
ਮੋਟਰ ਆ ਆਹ ਦੇਖੋ, ਸਾਰੀ ਸਾਰੀ ਰੁੜ ਗਈ।
ਅੱਛਾ ਮੋਟਰ ਇੱਥੇ ਮੋਟਰ ਸੀ ਦੇਖੋ ਇੱਥੇ ਪਾਣੀ ਵਾਲੀ।
ਦੇਖੋ।
ਇੱਦਾਂ ਜਿਹੜੇ ਸਾਡੇ ਲੀਡਰ ਭਰਾ ਨੇ, ਜਿਨ੍ਹਾਂ ਦੇ ਕੋਲੇ ਪਾਵਰਾਂ ਨੇ, ਉਹ ਆਪਣੀਆਂ ਪਾਵਰਾਂ ਨੂੰ ਯੂਜ਼ ਕਰਕੇ ਇੱਕ ਤਾਂ ਜਿੰਨੀਆਂ ਬੋਟਸ ਹੋ ਸਕਦੀਆਂ ਬੋਟਸ ਲਿਆਓ ਤੇ ਘਰੋਂ ਘਰ ਆਪਾਂ ਜਿੱਥੇ ਸਮਾਨ ਪਹੁੰਚਾ ਸਕਦੇ ਹਾਂ। ਜਿਵੇਂ ਹੁਣ ਬਹੁਤ ਦੂਰ ਦੂਰ ਇੱਥੇ ਘਰ ਨੇ ਜਿੱਥੇ ਤੱਕ ਕੋਈ ਨਹੀਂ ਜਾਂਦਾ, ਇੱਥੇ ਸਾਡੇ ਇਹੀ ਭਰਾ ਜਾਂਦੇ ਨੇ ਜਿਹੜੇ ਜਿਵੇਂ ਖਾਲਸਾ ਏਡ ਵਾਲੇ ਤੁਹਾਡੇ ਸਾਹਮਣੇ ਬੈਠੇ ਨੇ। ਇਹ ਦੇਖੋ ਸਮਾਨ ਭਰ ਕੇ ਮੈਂ ਸਿੱਧਾ ਕਰਕੇ ਤੁਹਾਨੂੰ ਦਿਖਾਉਣਾ। ਇਹ ਦੇਖੋ, ਇਹ ਸਮਾਨ ਇਦਾਂ ਰਸ ਭਰ ਕੇ ਇਦਾਂ ਲੈ ਕੇ ਜਾਂਦੇ ਨੇ ਤੇ ਹਰ ਜਗ੍ਹਾ ਪਹੁੰਚਾਉਂਦੇ ਨੇ। ਜਿਉਂਦੇ ਵਸਦੇ ਰਹੋ ਭਰਾ। ਕੀ।